ਕਿ ਤੁਸੀਂ ਵੀ ਆਪਣੇ ਦੋਸਤਾਂ ਨੂੰ Credit Card ਤੋਂ Shopping ਕਰਵਾਉਂਦੇ ਹੋ? ਕਿਤੇ ਇਹ ਗਲਤੀ ਤੁਸੀਂ ਤਾਂ ਨਹੀਂ ਕਰ ਰਹੇ? ਕਿਉਂਕਿ ਇਹ ਗਲਤੀ ਤੁਹਾਨੂੰ ਬਹੁਤ ਭਾਰੀ ਪੈ ਸਕਦੀ ਹੈ। ਅਕਸਰ ਤੁਸੀਂ ਦੇਖਿਆ ਹੋਵੇਗਾ, ਡਿਜੀਟਲ ਜ਼ਮਾਨਾ ਹੈਗਾ ਹੈ ਤੇ ਅਜਿਹੇ ਦੇ ਵਿੱਚ ਹਰ ਕਿਸੇ ਦੇ ਕੋਲ ਆਨਲਾਈਨ ਪੇਮੈਂਟ ਹੁੰਦੀ ਹੈ, ਕ੍ਰੈਡਿਟ ਕਾਰਡਸ ਹੁੰਦੇ ਨੇ ਤੇ ਬਹੁਤ ਲੋਕ ਆਪਣੇ ਫਰੈਂਡ ਸਰਕਲ ਦੇ ਵਿੱਚ Shopping ਕਰਨਾ ਵੀ ਜਾਂਦੇ ਨੇ ਤੇ ਆਪਣੇ Credit Card ਦੀ ਵਰਤੋਂ ਕਿਸੇ ਹੋਰ ਦੇ ਲਈ ਵੀ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਆਪਣੇ ਦੋਸਤਾਂ ਨੂੰ Credit Card ਦੇ ਰਾਹੀਂ Shopping ਕਰਵਾ ਰਹੇ ਹੋ ਤਾਂ ਤੁਹਾਨੂੰ ਭਾਰੀ ਪੈ ਸਕਦਾ ਹੈ। ਅੱਜਕੱਲ੍ਹ Credit Card ਦੀ ਵਰਤੋਂ ਹਰ ਵਿਅਕਤੀ ਦੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਈ ਹੈ। ਮਹੀਨੇ ਦੇ ਆਖਰੀ ਦਿਨ ਹੋਣ ਜਾਂ ਫਿਰ ਕੋਈ ਵੱਡਾ ਖਰਚਾ ਹੋਣ, Credit Card ਦੇ ਨਾਲ ਕੰਮ ਆਸਾਨ ਹੋ ਜਾਂਦਾ ਹੈ। ਪਰ ਜੇਕਰ ਤੁਸੀਂ ਦੋਸਤਾਂ ਦੀ ਮਦਦ ਕਰਨ ਦੇ ਲਈ ਆਪਣੇ Credit Card ਦੀ ਵਰਤੋਂ ਕਰਦੇ ਹੋ ਤਾਂ ਇਹ ਤੁਹਾਨੂੰ ਆਮਦਨ ਕਰ ਵਿਭਾਗ ਦੇ ਰਾਡਾਰ ਦੇ ਉੱਤੇ ਲਿਆ ਸਕਦਾ ਹੈ। ਮਾਹਿਰਾਂ ਦੀ ਚੇਤਾਵਨੀ ਦਿੱਤੀ ਗਈ ਹੈ ਮਾਹਿਰਾਂ ਦੇ ਵੱਲੋਂ ਕਿ ਦੋਸਤਾਂ ਦੇ ਲਈ ਵਾਰ-ਵਾਰ Credit Card ਭੁਗਤਾਨ ਅਤੇ ਉਹਨਾਂ ਦੇ ਦੁਆਰਾ ਵਾਪਸ ਕੀਤੇ ਗਏ ਪੈਸੇ ਨੂੰ ਟੈਕਸ ਵਿਭਾਗ ਦੇ ਦੁਆਰਾ ਕਮਾਈ ਮੰਨਿਆ ਜਾ ਸਕਦਾ ਹੈ, ਜੋ ਕਿ ਟੈਕਸ ਸੰਬੰਧੀ ਸਮੱਸਿਆਵਾਂ ਨੂੰ ਵੀ ਵਧਾ ਸਕਦਾ ਹੈ। ਦੋਸਤੀ ਦੇ ਵਿੱਚ ਲੋਕ ਅਕਸਰ ਫਲਾਈਟ ਟਿਕਟਾਂ, ਆਨਲਾਈਨ ਖਰੀਦਦਾਰੀ ਜਾਂ ਫਿਰ Credit Card ਦੇ ਨਾਲ ਬਿੱਲਾਂ ਦਾ ਭੁਗਤਾਨ ਕਰਕੇ ਇੱਕ ਦੂਜੇ ਦੀ ਮਦਦ ਕਰਦੇ ਨੇ। ਉਦਾਹਰਨ ਦੇ ਵਜੋਂ ਮੰਨ ਲਓ ਕਿ ਤੁਸੀਂ ਆਪਣੇ ਦੋਸਤ ਲਈ Credit Card ਦੇ ਨਾਲ ਪੰਜਾਹ ਹਜ਼ਾਰ ਰੁਪਏ ਦਾ ਸਮਾਰਟਫੋਨ ਖਰੀਦਿਆ। ਬਾਅਦ ਦੇ ਵਿੱਚ ਦੋਸਤ ਨੇ ਯੂ ਪੀ ਆਈ ਦੇ ਰਾਹੀਂ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਵਾਪਸ ਕਰ ਦਿੱਤੇ। ਇਹ ਲੈਣ ਦੇਣ ਛੋਟਾ ਲੱਗ ਸਕਦਾ ਹੈ, ਪਰ ਜੇਕਰ ਤੁਸੀਂ ਅਜਿਹੇ ਲੈਣ ਦੇਣ ਅਕਸਰ ਕਰਦੇ ਰਹਿੰਦੇ ਹੋ ਤਾਂ ਇਸ ਦੇ ਵਿੱਚ ਵੱਡੀ ਰਕਮ ਬਣ ਜਾਂਦੀ ਹੈ। ਤਾਂ ਆਮਦਨ ਕਰ ਵਿਭਾਗ ਇਸ ਨੂੰ ਤੁਹਾਡੀ ਆਮਦਨ ਸਮਝ ਸਕਦਾ ਹੈ। ਵਿਭਾਗ ਪੁੱਛ ਸਕਦਾ ਹੈ ਕਿ ਇਹ ਪੈਸਾ ਕਿੱਥੋਂ ਆਇਆ ਹੈ ਅਤੇ ਕੀ ਇਹ ਆਮਦਨ ਤੁਹਾਡੀ ਹੈ। ਤਾਂ ਟੈਕਸ ਦੇ ਨਿਯਮ ਕੀ ਨੇ, ਉਹ ਵੀ ਤੁਸੀਂ ਜਾਣ ਲਓ, ਧਿਆਨ ਨਾਲ ਸੁਣਿਓ। ਆਮਦਨ ਟੈਕਸ ਨਿਯਮਾਂ ਦੇ ਅਨੁਸਾਰ ਜੇਕਰ ਕਿਸੇ ਵਿਅਕਤੀ ਦਾ ਇੱਕ ਵਿੱਤੀ ਸਾਲ ਦੇ ਵਿੱਚ Credit Card ਖਰਚ ਦਸ ਲੱਖ ਰੁਪਏ ਜਾਂ ਫਿਰ ਇਸ ਤੋਂ ਵੱਧ ਹੈ ਤਾਂ ਬੈਂਕ ਨੂੰ ਇਹ ਜਾਣਕਾਰੀ ਸਿੱਧੇ ਆਮਦਨ ਟੈਕਸ ਵਿਭਾਗ ਨੂੰ ਦੇਣੀ ਪੈਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਇੱਕ ਲੱਖ ਰੁਪਏ ਤੋਂ ਵੱਧ ਦੇ ਨਕਦ ਦੇ ਵਿੱਚ Credit Card ਬਿੱਲ ਦਾ ਭੁਗਤਾਨ ਕਰਦੇ ਹੋ ਤਾਂ ਇਹ ਵੀ ਸ਼ੱਕ ਦਾ ਕਾਰਨ ਬਣ ਸਕਦਾ ਹੈ। ਨਕਦ ਲੈਣ ਦੇਣ ਜਾਂ ਫਿਰ ਰਿਕਾਰਡ ਤੋਂ ਬਿਨਾਂ ਟ੍ਰਾਂਸਫਰ ਟੈਕਸ ਵਿਭਾਗ ਦੇ ਉੱਤੇ ਸ਼ੱਕ ਪੈਦਾ ਕਰ ਸਕਦਾ ਹੈ, ਜਿਸ ਦੇ ਨਤੀਜੇ ਦੇ ਵਜੋਂ ਤੁਹਾਨੂੰ ਜੁਰਮਾਨਾ ਜਾਂ ਫਿਰ ਜਾਂਚ ਵੀ ਹੋ ਸਕਦੀ ਹੈ। ਤਾਂ ਮਾਹਰ ਕੀ ਸਲਾਹ ਦਿੰਦੇ ਨੇ, ਟੈਕਸ ਦੀਆਂ ਪਰੇਸ਼ਾਨੀਆਂ ਤੁਸੀਂ ਕਿਵੇਂ ਬਚ ਸਕਦੇ ਹੋ, ਉਹ ਵੀ ਤੁਸੀਂ ਜ਼ਰੂਰ ਸੁਣ ਲਓ। ਤਾਂ ਦੱਸ ਦਈਏ ਕਿ ਚਾਰਟਰਡ ਅਕਾਊਂਟੈਂਟ ਨੇ ਕਿਹਾ ਹੈਗਾ ਕਿ ਦੋਸਤਾਂ ਦੀ ਮਦਦ ਦੇ ਲਈ Credit Card ਦੀ ਵਰਤੋਂ ਕਰਦੇ ਸਮੇਂ ਕੁਝ ਸਾਵਧਾਨੀਆਂ ਜ਼ਰੂਰ ਵਰਤਿਆ ਕਰੋ, ਜਿਵੇਂ ਕਿ ਬੈਂਕਿੰਗ ਚੈਨਲ ਦੀ ਵਰਤੋਂ ਕਰੋ, U P I, N E F T ਜਾਂ ਫਿਰ I M P S ਵਰਗੇ ਬੈਂਕਿੰਗ ਚੈਨਲਾਂ ਦੇ ਰਾਹੀਂ ਪੈਸੇ ਲਓ। ਨਕਦ ਲੈਣ ਦੇਣ ਤੋਂ ਬਚੋ ਕਿਉਂਕਿ ਇਹ ਟੈਕਸ ਵਿਭਾਗ ਦੇ ਲਈ ਸ਼ੱਕੀ ਹੋ ਸਕਦਾ ਹੈ। ਫਿਰ ਇਹ ਲੈਣ ਦੇਣ ਦਾ ਰਿਕਾਰਡ ਰੱਖੋ। ਹਰੇਕ ਲੈਣ ਦੇਣ ਦਾ ਸਪਸ਼ਟ ਰਿਕਾਰਡ ਰੱਖੋ ਤਾਂ ਜੋ ਲੋੜ ਪੈਣ ਦੇ ਉੱਤੇ ਤੁਸੀਂ ਸਾਬਤ ਕਰ ਸਕੋ ਕਿ ਇਹ ਮਦਦ ਸੀਗੀ ਜਾਂ ਫਿਰ ਆਮਦਨ ਨਹੀਂ।
ਵਾਰ-ਵਾਰ ਲੈਣ ਦੇਣ ਤੋਂ ਬਚੋ, ਯਾਨੀ ਕਿ ਤੁਸੀਂ ਦੋਸਤਾਂ ਦੇ ਲਈ Credit Card ਤੋਂ ਪੈਸੇ ਵਾਰ-ਵਾਰ ਖਰਚ ਕਰਨ ਅਤੇ ਕਢਵਾਉਣ ਦੇ ਲਈ ਟੈਕਸ ਵਿਭਾਗ ਇਸ ਨੂੰ ਇੱਕ ਵਪਾਰਕ ਗਤੀਵਿਧੀ ਸਮਝ ਸਕਦਾ ਹੈ। ਫਿਰ ਆਉਂਦਾ ਹੈ, ਜੇਕਰ ਰਕਮ ਵੱਡੀ ਹੈ ਤਾਂ ਦੋਸਤ ਦੇ ਨਾਲ ਲਿਖਤੀ ਸਹਿਮਤੀ ਜਾਂ ਫਿਰ ਇੱਕ ਛੋਟਾ ਜਿਹਾ ਸਮਝੌਤਾ ਕਰੋ, ਜਿਸ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਕਿਹਾ ਗਿਆ ਹੈਗਾ ਕਿ ਇਹ ਲੈਣ ਦੇਣ ਸਿਰਫ ਮਦਦ ਲਈ ਹੈ। ਫਿਰ ਦੱਸ ਦਈਏ ਕਿ ਟੈਕਸ ਵਿਭਾਗ ਦੀਆਂ ਨਜ਼ਰਾਂ ਦੇ ਵਿੱਚ ਇਹ ਖਤਰਾ ਹੁਣ ਕਿਉਂ ਹੋ ਜਾਂਦਾ ਹੈਗਾ, ਇਹ ਸਵਾਲ ਹਰ ਕਿਸੇ ਦੇ ਮਨ ਦੇ ਵਿੱਚ ਆਉਂਦਾ ਹੈ। ਤਾਂ ਟੈਕਸ ਮਾਹਿਰ ਦਾ ਕਹਿਣਾ ਹੈਗਾ ਕਿ ਅਜਿਹੇ ਵਾਰ-ਵਾਰ ਲੈਣ ਦੇਣ, ਖਾਸ ਕਰਕੇ ਵੱਡੀ ਮਾਤਰਾ ਦੇ ਵਿੱਚ, ਤਾਂ ਆਮਦਨ ਕਰ ਵਿਭਾਗ ਦੇ ਸਵੈਚਾਲਿਤ ਸਿਸਟਮ ਦੁਆਰਾ ਫੜੇ ਜਾ ਸਕਦੇ ਨੇ। ਵਿਭਾਗ ਦੇ ਕੋਲ ਡਿਜੀਟਲ ਲੈਣ ਦੇਣ ਦੀ ਨਿਗਰਾਨੀ ਕਰਨ ਦੇ ਲਈ ਉੱਨਤ ਜੋ ਕਿ ਟੈਕਨੋਲੋਜੀ ਹੈ, ਜੋ ਤੁਰੰਤ ਅਸਧਾਰਨ ਗਤੀਵਿਧੀਆਂ ਨੂੰ ਦਰਸਾਉਂਦੀ ਹੈ। ਜੇਕਰ ਤੁਹਾਡੇ Credit Card ਖਰਚ ਦਾ ਪੈਟਰਨ ਅਤੇ ਬੈਂਕ ਦੇ ਵਿੱਚ ਆਉਣ ਵਾਲੀ ਰਕਮ ਸ਼ੱਕੀ ਜਾਪਦੀ ਹੈ ਤਾਂ ਵਿਭਾਗ ਨੋਟਿਸ ਵੀ ਭੇਜ ਸਕਦੀ ਹੈ। ਤਾਂ ਸਾਵਧਾਨ ਰਹਿਣ ਦੀ ਲੋੜ ਹੈ। ਮਾਹਿਰਾਂ ਨੇ ਕ੍ਰੈਡਿਟ ਕਾਰਡਾਂ ਦੀ ਸਮਝਦਾਰੀ ਦੇ ਨਾਲ ਵਰਤੋਂ ਕਰਨ ਅਤੇ ਦੋਸਤਾਂ ਦੀ ਮਦਦ ਕਰਨ ਦੇ ਲਈ ਅਕਸਰ ਵੱਡੇ ਲੈਣ ਦੇਣ ਤੋਂ ਬਚਣ ਦੀ ਸਲਾਹ ਦਿੱਤੀ ਹੈ। ਜੇਕਰ ਤੁਹਾਨੂੰ ਮਦਦ ਕਰਨੀ ਵੀ ਹੈ ਤਾਂ ਇਹ ਯਕੀਨੀ ਬਣਾਓ ਕਿ ਸਾਰੇ ਲੈਣ ਦੇਣ ਪਾਰਦਰਸ਼ੀ ਅਤੇ ਰਿਕਾਰਡ ਕੀਤੇ ਜਾਣ। ਅਜਿਹਾ ਕਰਕੇ ਤੁਸੀਂ ਨਾ ਸਿਰਫ ਟੈਕਸ ਵਿਭਾਗ ਦੇ ਦੁਆਰਾ ਜਾਂਚ ਤੋਂ ਬਚ ਸਕਦੇ ਹੋ, ਸਗੋਂ ਆਪਣੀ ਵਿੱਤੀ ਪ੍ਰਯੋਗ ਜੋ ਕਿ ਭਰੋਸੇਯੋਗਤਾ ਨੂੰ ਵੀ ਬਣਾਈ ਰੱਖ ਸਕਦੇ ਹੋ। ਇਹ ਖਬਰ, ਇਹ ਅਪਡੇਟ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ Credit Card ਹਰ ਕੋਈ ਯੂਜ਼ ਕਰ ਰਿਹਾ ਹੈਗਾ, ਆਪਣੇ ਦੋਸਤਾਂ ਲਈ ਹੋਵੇ ਚਾਹੇ ਆਪਣੇ ਰਿਸ਼ਤੇਦਾਰਾਂ ਦੇ ਲਈ ਹੋਵੇ, ਤਾਂ ਹਰ ਕੋਈ ਤੁਸੀਂ ਇਹਨੂੰ ਯੂਜ਼ ਕਰਦੇ ਹੋ। ਪਰ ਗੱਲ ਇਹ ਆਉਂਦੀ ਹੈ ਕਿ ਸਾਵਧਾਨੀ ਵਰਤਣੀ ਬੇਹੱਦ ਜ਼ਰੂਰੀ ਹੈ।